ਦੇਖੋ ਜੀ, ਇਸ ਤੋਂ ਵੱਡੀ ਦੁੱਖ ਭਰੀ ਘਟਨਾ ਕੀ ਹੋ ਸਕਦੀ ਹੈ ਕਿ ਕੋਈ ਤਾਂ ਤਰਸਦੇ ਫਿਰਦੇ ਨੇ ਤੇ ਕੋਈ ਸੁੱਟਦੇ ਫਿਰਦੇ ਨੇ। ਮਾਤਾ ਦੇ ਨਾਤੇ ਨੇ, ਲੋਕ ਕੰਜਕਾਂ ਪੂਜਦੇ ਨੇ। ਅੱਜ ਕੱਲ੍ਹ ਲੜਕੀਆਂ ਨੇ, ਉਹ ਵੀ ਮੁੰਡੇ ਦੇ ਬਰਾਬਰ ਹੈਗੀਆਂ ਨੇ, ਚਾਹੇ ਲੜਕਾ ਹੈ ਜਾਂ ਲੜਕੀ, ਦੋਵੇਂ ਇੱਕ ਬਰਾਬਰ ਨੇ।
ABOHAR ਸ਼ਹਿਰ ਦੀ ਢਾਣੀ ਵਿਸ਼ੇਸ਼ਸਰ ਨਾਥ ਵਿੱਚੋਂ ਵਗਦੀ ਨਹਿਰ ਵਿੱਚ ਅੱਜ ਇੱਕ ਨਵਜੰਮੇ ਬੱਚੇ ਦੀ ਲਾਸ਼ ਨਹਿਰ ਦੇ ਵਿੱਚ ਤੈਰਦੀ ਹੋਈ ਵੇਖੀ ਗਈ ਅਤੇ ਵੇਖ ਕੇ ਸਭ ਹੈਰਾਨ ਹੋ ਗਏ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨਵਜੰਮਾ ਬੱਚਾ ਨਹਿਰ ਵਿੱਚ ਤੈਰਦਾ ਦਿਖਾਈ ਦੇ ਰਿਹਾ। ਨਗਰ ਥਾਣਾ police ਅਤੇ ਨਰ ਸੇਵਾ ਨਰਾਇਣ ਸੇਵਾ ਸੰਮਤੀ ਦੇ ਮੈਂਬਰ ਮੌਕੇ ਤੇ ਪਹੁੰਚੇ। ਨਹਿਰ ਵਿੱਚ ਨਵਜੰਮੇ ਬੱਚੇ ਦੀ ਲਾਸ਼ ਮਿਲਣਾ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। police ਨੇ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦਿੰਦਿਆਂ ਹੋਇਆਂ police ਅਤੇ ਨਰ ਸੇਵਾ ਨਰਾਇਣ ਸੇਵਾ ਸੰਮਤੀ ਦੇ ਮੈਂਬਰਾਂ ਨੇ ਦੱਸਿਆ, ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਮੂਲਕਪੁਰਾ ਨਹਿਰ ਵਿੱਚ ਇੱਕ ਨਵਜੰਮੇ ਬੱਚੇ ਦੀ ਲਾਸ਼ ਤੈਰਦੀ ਹੋਈ ਦੇਖੀ ਗਈ। ਉਹਨਾਂ ਮੌਕੇ ਤੇ ਪਹੁੰਚੇ। ਲਾਸ਼ ਨੂੰ ABOHAR ਦੇ ਸਰਕਾਰੀ ਹਸਪਤਾਲ ਦੇ ਮੁਰਦਾ ਘਰ 'ਚ ਰਖਵਾਇਆ ਜਾ ਰਿਹਾ ਹੈ। ਨਰ ਸੇਵਾ ਨਰਾਇਣ ਸੇਵਾ ਸਮਿਤੀ ਦੇ ਮੈਂਬਰਾਂ ਨੇ ਡੀਸੀ ਫਾਜ਼ਿਲਕਾ ਅਤੇ police ਵੱਲੋਂ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ।
ਇਹ ਬੱਚਾ ਜਾ ਰਿਹਾ ਹੈਗਾ। ਠੀਕ ਹੈ। ਮੈਂ ਕਨਫਰਮ ਕੀਤਾ ਹੈਗਾ, ਫਿਰ ਇਹਨਾਂ ਨੇ ਤੁਹਾਨੂੰ ਫੋਨ ਕੀਤਾ ਜੀ। ਠੀਕ ਹੈ ਜੀ।
ਕਿੱਥੇ ਜੇ ਵੇਖਿਆ ਸੀ ਇਹਨੂੰ ਜੀ?
ਆਹ ਨਹਿਰ ਤੋਂ ਅਗਲੇ ਪਾਸੇ ਜੀ, ਆਪਣੇ ਹਨੂੰਮਾਨਗੜ੍ਹ ਰੋਡ ਤੋਂ ਨਹਿਰ ਤੋਂ ਅਗਲੇ ਪਾਸੇ, ਬੀਐਸਐਫ ਦੀ ਛਾਵਣੀ ਦੇ ਬੈਕ ਸਾਈਡ।
ਅੱਛਾ ਅੱਛਾ, ਕਿੰਨੇ ਕੁ ਸਾਲ ਦਾ ਬੱਚਾ ਜਾਪਦਾ ਜੀ?
ਇੱਕ ਮਹੀਨੇ ਦਾ ਬੱਚਾ ਲੱਗ ਰਿਹਾ ਜਿਸ ਹਿਸਾਬ ਨਾਲ ਲੱਗ ਰਿਹਾ ਸੀ।
ਤੋਂ ਆਈ ਜਾਂਦੇ ਸੀ ਕੋਲੇ ਕੋਲ ਦਿੱਤਾ ਜੋ ਜਿੱਥੋਂ ਦੋ ਨਹਿਰਾਂ ਨਿਕਲਦੀ।
ਠੀਕ ਹੈ ਜੀ। ਠੀਕ ਹੈ। ਇਹ ਕਿੰਨੇ ਕੁ ਟਾਈਮ ਦਾ ਲੱਗਦਾ ਬੱਚਾ ਇਹ?
ਇਹ ਤਾਂ ਸਰ ਸਾਨੂੰ ਨਹੀਂ।
ਠੀਕ ਹੈ।
ਮਤਲਬ ਲੋਕਾਂ ਨੂੰ ਤਾਂ ਸੰਤਾਨ ਨਹੀਂ ਮਿਲਦੀ ਤਾਂ ਇੱਕ ਲੜਕੇ ਨੂੰ ਸੁੱਟਿਆ ਗਿਆ ਨਹਿਰ ਦੇ ਵਿੱਚ, ਉਹ ਵੀ ਛੋਟੇ ਬੱਚੇ ਨੂੰ ਵੀ।
ਦੇਖੋ ਜੀ, ਇਸ ਤੋਂ ਵੱਡੀ ਦੁੱਖ ਭਰੀ ਘਟਨਾ ਕੀ ਹੋ ਸਕਦੀ ਹੈ ਕਿ ਕੋਈ ਤਾਂ ਤਰਸਦੇ ਫਿਰਦੇ ਨੇ ਤੇ ਕੋਈ ਸੁੱਟਦੇ ਫਿਰਦੇ ਨੇ। ਜਦ ਕਿ ਇਸ ਸਮੇਂ ਸਾਨੂੰ ਪਤਾ ਲੱਗਿਆ ਸੀ, ਸਾਡੇ ਭਾਈ ਸਾਹਿਬ ਧਰਮਿੰਦਰ ਜੀ ਤੇ ਚਲਾਈ ਦਾ ਫੋਨ ਆਇਆ ਸੀ ਵੀ ਇੱਕ ਬੱਚਾ ਭਰੂਣ ਕਹਿ ਸਕਦੇ ਹਾਂ, ਇਸ ਗੱਲ ਦਾ ਭਰੂਣ ਹੈਗਾ ਤੇ ਲੜਕਾ ਹੈਗਾ ਤੇ ਉਹਨੂੰ ਕੱਢ ਕੇ ਉਹ ਸਰਕਾਰੀ ਹਸਪਤਾਲ ਰਖਾਵਾਂਗੇ। ਲੇਕਿਨ ਬਹੁਤ ਹੀ ਨਿਰਦੇ ਨਿੰਦੇ ਕਹਿ ਦਈਏ ਜਾਂ ਕਿਵੇਂ ਕਹਿ ਦਈਏ, ਇਸ ਇਹ ਛੋਟਾ ਸ਼ਬਦ ਨਹੀਂ ਹੈਗਾ।
ਹੂੰ। ਕਿੰਨੇ ਕੁ ਮਹੀਨਿਆਂ ਦਾ ਜਾਪਦਾ ਬਿੱਟੂ ਜੀ?
ਇਹ ਲਗਭਗ ਪੰਜ ਸੱਤ ਮਹੀਨੇ, ਅੱਠ ਮਹੀਨੇ ਹੋਣਾ ਜੀ।
ਹੂੰ।
ਹਾਂਜੀ, ਇਹ ਕੁਛ ਪਾਣੀ ਪੈਣ ਨਾਲ ਫੁੱਲ ਗਿਆ। ਹਾਂਜੀ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਜੀ ਪ੍ਰ-
ਮਤਲਬ ਮਤਲਬ ਭਰੂਣ ਹੈਗਾ ਇਹ?
ਹਾਂ, ਭਰੂਣ ਹੈ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਬੱਚੇ ਦਾ ਅੰਗ ਪੂਰੇ ਹੈ, ਬੱਚੇ ਦਾ ਅੰਗ ਪੂਰੇ ਨੇ।
ਠੀਕ ਹੈ ਜੀ।
ਪ- ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਬਿੱਟੂ ਜੀ?
ਸੱਸੇ ਮੰਗ ਕਰ ਰਹੇ ਵੀ ਜਿਹੜੇ ਹਸਪੀਟਲ ਹੈਗੇ ਨੇ, ਜਿਹੜੀ ਕਾਰਵਾਈ ਕੀਤੀ ਜਾਵੇ, ਕਿਤੇ ਬੱਚਾ ਆਇਆ ਕਿ ਇਹਨੇ ਸਿੱਟੇ ਗਿਆ, ਇਹ ਸਖਤ ਕਰਕੇ ਕਾਰਵਾਈ ਕੀਤੀ ਜਾਵੇ।
ਦੇਖੋ ਜੀ, ਨਰਾਤੇ ਚੱਲਦੇ ਪਰ ਇਸ ਤਰ੍ਹਾਂ ਦੀ ਜਿਹੜੀ ਬੱਚੇ ਦੀ ਡੈੱਡ ਬੋਡੀ ਮਿਲਣਾ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਮਾਤਾ ਦੇ ਨਾਤੇ ਨੇ, ਲੋਕ ਕੰਜਕਾਂ ਪੂਜਦੇ ਨੇ।
ਅੱਜ ਕੱਲ੍ਹ ਜਿਹੜੀ ਲੜਕੀਆਂ ਨੇ, ਉਹ ਵੀ ਮੁੰਡੇ ਦੇ ਬਰਾਬਰ ਹੈਗੀਆਂ ਨੇ, ਚਾਹੇ ਲੜਕਾ ਹੈ ਜਾਂ ਲੜਕੀ, ਦੋਵੇਂ ਇੱਕ ਬਰਾਬਰ ਨੇ, ਕੋਈ ਛੋਟਾ ਵੱਡਾ ਨਹੀਂ ਕਿਹਾ ਜਾ ਸਕਦਾ।
ਕਿਸ ਤਰ੍ਹਾਂ ਦੀ ਸੂਚਨਾ ਮਿਲੀ ਸੀ ਤੁਹਾਨੂੰ ਮੌਕੇ ਤੇ ਜੀ?
ਸਾਨੂੰ ਐਮਐਸਸੀ ਥਾਣਾ ਨੂੰ ਇੱਕ ਸੂਚਨਾ ਮਿਲੀ ਸੀਗੀ ਵੀ ਆਹ ਜਿਹੜੀ ਮਾਈਨਰ ਦੇ ਵਿੱਚ ਇੱਕ ਭਰੂਣ ਆਇਆ ਕੋਈ, ਨਰ ਸੇਵਾ ਨਰਾਇਣ ਸੇਵਾ ਦਾ ਆਹ ਕਿਰਾਇਆ ਸਾਹਿਬ ਦਾ ਫੋਨ ਆਇਆ ਸੀ, ਜਿੱਥੇ ਅਸੀਂ ਮੌਕਾ ਤੇ ਆਏ ਹਾਂ ਤੇ ਇਹਨੂੰ ਉਹਨਾਂ ਨੇ ਨਰ ਸੇਵਾ ਨਰਾਇਣ ਸੇਵਾ ਨੇ ਇਹਨੂੰ ਬਾਹਰ ਕੱਢ ਕੇ ਤੇ ਆਪਾਂ ਸ਼ਨਾਖਤ ਲਈ ਹੁਣ ਰੱਖਾਂਗੇ ਅੱਗੇ ਸੱਤਰ ਘੰਟਿਆਂ ਲਈ।
ਜੀ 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 ਜੀ।
ਇਹਦੀ ਸ਼ਨਾਖਤ ਕਰਾ ਕੇ ਹੁੰਦੀ ਹੈ ਤੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਕਿਹੜੀ ਨਹਿਰ 'ਚ ਬਰਾਮਦ ਹੋਇਆ ਜੀ ਭਰੂਣ?
ਆਹ ਮਾਈਨਰ ਜਿਹੜੀ ਕਿੱਕਰ ਖੇਡਣ ਜਾਂਦੀ ਹੈ ਜੀ, ਕਿੱਕਰ ਖੇਡਣ ਦੇ।
ਜੀ। ਕਿੰਨੇ ਕੁ ਮਹੀਨਿਆਂ ਦਾ ਜਾਪਦਾ ਜਾਂ ਕਿ- ਅਹ ਕਿਸ ਤਰ੍ਹਾਂ ਵੇਖਦੇ ਹੋ?
ਇਹ ਤਾਂ ਪੂਰਾ ਹੀ ਹੈ ਜੀ ਬੱਚਾ, ਸਹੀ ਹੈਗਾ ਜੀ ਬੱਚਾ।
ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਰਹੇਗੀ ਸਰ ਤੁਹਾਡੇ ਵੱਲੋਂ?
ਕਾਨੂੰਨੀ ਕਾਰਵਾਈ ਹੁਣ ਅਫਸਰਾਂ ਦੀ ਨੌਲੇਜ ਵਿੱਚ ਲਿਆ ਕੇ ਕਰਾਂਗੇ, ਜੋ ਜਿੰਨੀ ਬਣਦੀ ਜੋ ਬਣਦੀ।